ਸਰਸ਼ੀ ਕਾਲ ਜੀ ਮੈਲ ਅਪ੍ਰਿਤਕਰ ਹਾਜ਼ਰਨ ਜੀ ਰਗਵੀਰ ਸਿੰਘ ਦੁਆਰਾ ਲਿਖੀ ਗਈ ਕਹਾਣੀ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਇਹ ਕਹਾਣੀ ਸਮਰਾਲੇ ਕੋਲ ਪਿੰਨ ਬੋਦਨਲ ਦੀ ਹੈ ਸਮਰਾਲਾ ਲੁਧਿਆਣੇ ਕੋਲ ਪੰਜਾਬ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ ਉਸੇ ਨਾਲ ਚੜਦੇ ਵੱਲ ਪਹਿਲਾ ਪਿੰਡ ਹੈ ਬੋਦਲ ਪਿੰਡ ਦੇ ਬਾਹਰਵਾਰ ਲੈਂਦੇ ਵੱਲ ਪਿੰਡ ਦਾ ਟੋਬਾ ਹੈ ਪੂਰੇ ਪਿੰਡ ਦੇ ਉੱਪਰ ਦੀ ਫਿਰਨੀ ਕਉਂਦੀ ਆ ਪਿੰਡ ਦੇ ਸ਼ੁਰੂ ਵਿੱਚ ਹੀ ਜਿਹੜੀ ਵੱਡੀ ਸਾਰੀ ਹਵੇਲੀ ਆ ਉਹ ਸਰਦਾਰ ਅਜ਼ਮੀਰ ਸਿੰਘ ਦੇ ਬਾਪੂ ਦੀ ਆ ਤਨਕੌਰ ਅਜ਼ਮੀਰ ਸਿੰਘ ਦੀ ਘਰ ਵਾਲੀ ਆ ਭਵੇਂ ਅਜ਼ਮੀਰ ਸਿੰਘ ਨੂੰ ਮਰੀ ਨੂੰ ਕਾਫੀ ਸਮਾਂ ਹੋ ਗਿਆ ਹੈ ਪਰ ਫਿਰ ਵੀ ਤਨਕੌਰ ਤੇ ਉਹਨਾਂ ਦੇ ਪੁੱਤ ਜਸਤਾ ਗੁਜਾਰਾ ਜ਼ਮੀਨ ਤੋਂ ਅੱਜ ਤੱਕ ਹੁੰਦਾ ਆਇਆ ਹੈ ਵਾਵਾ ਜ਼ਮੀਨ ਸੀ ਅਜ਼ਮੀਰ ਦੇ ਬਾਪੂ ਕੋਲ ਅਜ਼ਮੀਰ ਦਾ ਛੋਟਾ ਭਰਾ ਵੀ ਹੈ ਸ਼ਮਸ਼ੇਰ ਉਹਨਾਂ ਦੀ ਇੱਕ ਭੈਣ ਵੀ ਹੈ ਕਸ਼ਮੀਰੋਂ ਉਹ ਪਿੰਡ ਸਿਆੜ ਵਿਆਰੀ ਹੋਈ ਹੈ ਤਨਕਰ ਭੋਮੇ ਉਮਰ ਦੀ ਬਹੁਤੀ ਨਹੀਂ ਆ ਪਰ ਅਜ਼ਮੀਰ ਦੇ ਚਲੇ ਜਾਣ ਤੋਂ ਬਾਅਦ ਜ਼ਿੰਦਗੀ ਦੇ ਹਾਲਾਤਾਂ ਨੇ ਸਮੇ ਤੋਂ ਪਹਿਲਾਂ ਹੀ ਉਸ ਨੂੰ ਟਾਲ ਦਿੱਤਾ ਹੈ ਉਹ ਅਕਸਰ ਕੁਝ ਨਾ ਕੁਝ ਇਕੱਲੇ ਹੀ ਬੁੜਬੁੜਾਉਂਦੀ ਰਹਿੰਦੀ ਹੈ ਤਨਕਰ ਬਹੁਤੀ ਪੜੀ ਲਿਖੀ ਤਾਂ ਨਹੀਂ ਮਸੱਦਾਸ ਪੜੀ ਹੋਈ ਆ ਪਰ ਉਹ ਹੈ ਬਹੁਤ ਚੰਗੇ ਕਰਦੋਂ ਸ਼ਾਮ ਦਾ ਸਮਾਂ ਹੈ ਸਰਦੀਆਂ ਸ਼ੁਰੂ ਹੋ ਰਹੀਆਂ ਨੇ ਦਿਨ ਕਾਫੀ ਛੋਟੇ ਹੋ ਗਏ ਨੇ ਕਣਕ ਦੀ ਵਿਜਾਈ ਚੱਲ ਰਹੀ ਆ ਚਿੜੀ ਰੋਸ਼ਨਦਾਨ ਦੇ ਟੁੱਟੇ ਹੋਏ ਸ਼ੀਸ਼ੇ ਵਿੱਚ ਦੀ ਅੰਦਰ ਆਈ ਹੈ ਉਸ ਨੇ ਛੱਤ ਦੇ ਬਾਲੀਆਂ ਵਿੱਚ ਆਲਣਾ ਪਾਇਆ ਹੋਇਆ ਹੈ ਜਿਵੇਂ ਹੀ ਜਿਹੜਾ ਜਿਹੜੀ ਅੰਦਰ ਆਈ ਘਰ ਦੇ ਸਰਨਾਟੇ ਵਿੱਚ ਉਹਨਾਂ ਦੇ ਪਰਾਂ ਦੀ ਆਵਾਜ਼ ਸੁਣ ਕੇ ਧੰਨ ਕੌਰ ਬੋਲੀ ਅਸਮੀਰ ਤੁਹਾਨੂੰ ਯਾਦ ਆ ਚਿਰ ਮੈਂ ਤੁਹਾਨੂੰ ਕਿਹਾ ਸੀ ਕਿ ਆ ਰੋਸ਼ਨਦਾਨ ਦਾ ਸ਼ੀਸ਼ਾ ਬਦਲਾ ਦੇਵੋ ਤਾਂ ਤੁਸੀਂ ਪੁੱਛਿਆ ਸੀ ਅਖੇ ਕੀ ਹੋ ਗਿਆ ਮੈਂ ਦੱਸਿਆ ਸੀ ਨਾ ਤੁਹਾਨੂੰ ਕਿ ਇਹ ਚਿੜੀਆਂ ਨੇ ਬੈਠਕ ਵਿੱਚ ਡੱਕੇ ਹੀ ਡੱਕੇ ਕਰੇ ਪਏ ਨੇ ਆਏ ਗਏ ਤਾਂ ਬੁਰੇ ਲੱਗਦੇ ਨੇ ਤੁਸੀਂ ਹੱਸ ਕੇ ਕਿਹਾ ਸੀ ਧੰਕਰ ਇਹ ਵੀ ਤਾਂ ਰੱਬ ਦੇ ਜੀ ਨੇ ਸਵੇਰੇ ਸਾਜਰੇ ਉੱਠਦੇ ਨੇ ਉੱਠਨ ਸਰ ਦੁਨੀਆ ਦਾ ਭਲਾ ਮੰਗਦੇ ਨੇ ਸਾਰਾ ਦਿਨ ਤਣਕਾ ਤਣਕਾ ਘਰ ਨੂੰ ਟੋਂਦੇ ਨੇ ਇਹ ਤਾਂ ਘਰ ਵਿੱਚ ਬਰਕਤ ਦੀ ਨਿਸ਼ਾਨੀ ਨੇ ਫਿਰ ਇਹ ਜਿਵੇਂ ਹੀ ਪਰਿਵਾਰ ਦਾ ਵਾਅਦਾ ਕਰਨਗੇ ਸਾਡੇ ਘਰ ਨੂੰ ਵੀ ਭਾਗ ਲੱਗਣਗੇ ਤੁਸੀਂ ਕਹਿੰਦੇ ਸੀ ਇਹਨਾਂ ਚਿੜੀਆਂ ਦੀ ਆਤਮਾ ਤੇ ਸੋਚ ਬਹੁਤ ਪਵਿੱਤਰ ਹੁੰਦੀ ਆ ਇਹ ਬੰਦਿਆਂ ਵਾਂਗ ਸਾਲ-ਸਾਲ ਦਾ ਰਾਸ਼ਨ ਜਮਾ ਨਹੀਂ ਕਰਦੀਆਂ ਇਹ ਰਾਤ ਨੂੰ ਸੌਣ ਲੱਗਿਆ ਰੱਬ ਦਾ ਸ਼ੁਕਰਿਆ ਕਰਕੇ ਸੌਂਦੀਆਂ ਨੇ ਤੇ ਉਸੇ ਪਰੋਸੇ ਸਵੇਰੇ ਚੋਗਾ ਲੱਭਣ ਤੁਰ ਜਾਂਦੀਆਂ ਨੇ ਤੇਰੇ ਘਰ ਵੀ ਰੱਬ ਦੀ ਰਜਾ ਵਿੱਚ ਆਈਆਂ ਨੇ ਘਰ ਆਏ ਇਹਨਾਂ ਨੰਨੇ ਫਰਿਸ਼ਤਿਆਂ ਨੂੰ ਕਿਵੇਂ ਮੂੰਹ ਹਟੋ ਦੇਈਏ ਕੀ ਹੋਇਆ ਤੁਸੀਂ ਆਪ ਦੇਖ ਲਵੋ ਇਹਨਾਂ ਨੂੰ ਇਹਨਾਂ ਚਿੜੀਆਂ ਦੀ ਵੀ ਕੋਈ ਅਸੀਸ ਨਾ ਲੱਗੀ ਵਿਆਹ ਤੋਂ ਬਾਅਦ ਆਪਣੇ ਘਰ ਜਾਸ ਹੋਇਆ ਅਜੇ ਤਾਂ ਪਰ ਰੱਜ ਕੇ ਖੁਸ਼ੀਆਂ ਵੀ ਨਹੀਂ ਸੀ ਮਨਾਈਆਂ ਰੱਬ ਨੇ ਤਹਾਨੂੰ ਖੋ ਲਿਆ ਸਾਡੇ ਕੋਲੋਂ ਆਪੇ ਗੱਲਾਂ ਕਰਦੀ ਦੀਆਂ ਅੱਖਾਂ ਪਰ ਆਈਆਂ ਸੀ ਧਨ ਘੋਰਦੀਆਂ ਗੱਲਾਂ ਕਰਦੀ ਕਰਦੀ ਉਹ ਅਕਸਰ ਹੀ ਭੁੱਲ ਜਾਂਦੀ ਆ ਉਹ ਕੀ ਗੱਲ ਕਰ ਰਹੀ ਸੀ ਜਿਵੇਂ ਹੀ ਉਸਨੇ ਪਾਣੀ ਪੀਤਾ ਉਸ ਨੂੰ ਭੁੱਲ ਗਿਆ ਹੋ ਅਜਮੀਰ ਨਾਲ ਗੱਲਾਂ ਕੀ ਕਰ ਰਹੀ ਸੀ ਉਹ ਹੈਰਾਨ ਹੋ ਕੇ ਬੋਲੀ ਪਤਾ ਨਹੀਂ ਮੈਂ ਕੀ ਕਹਿ ਰਹੀ ਸੀ ਹਾਂ ਪਾਲਾ ਲੱਗਦਾ ਹੋ ਜਸਨ ਉਸਨੇ ਜਿਵੇਂ ਹੀ ਖੀਸੀ ਕੱਢਣ ਲਈ ਪੇਟੀ ਖੋਲੀ ਫਿਰ ਗੱਲੀ ਪੈ ਗਈ ਜਸਪੁੱਤ ਆ ਪੇਟੀ ਸੰਦੂਖ ਇੱਕ ਡੋਲੀ ਦੋ ਬਲੰਗ ਚਾਰ ਕੁਰਸੀਆਂ ਬਾਪੂ ਜੀ ਨੇ ਮੇਰੇ ਵਿਆਹ ਤੇ ਘਰੇ ਮਿਸਤਰੀ ਲਾਕੇ ਬਣਵਾਈਆਂ ਸੀ ਸ਼ਹਿਰ ਜਾ ਕੇ ਸਾਗਵਾਂ ਦੀ ਲੱਕੜ ਆਪ ਚਰਵਾ ਕੇ ਲਿਆਈ ਸੀ ਜਦੋਂ ਸਾਰਾ ਕੁਝ ਬਣ ਗਿਆ ਤਾਂ ਵੀ ਬਹੁਤ ਲੱਕੜ ਬਚ ਗਈ ਸੀ ਬਾਪੂ ਜੀ ਨੇ ਇੱਕ ਚਰਖਾ ਤੇ 6 ਪੀੜੀਆਂ ਇੱਕ ਕਣੌਂਜੀ ਵੀ ਬਣਾ ਕੇ ਦਿੱਤੀ ਸੀ ਪਤਾ ਨਹੀਂ ਕਿੱਥੋਂ ਸੋਨੇ ਦੀਆਂ ਬਰੰਜੀਆਂ ਲੈ ਕੇ ਆਏ ਤੇ ਚਰਖੇ ਵਿੱਚ ਲਗਵਾ ਕੇ ਦਿੱਤੀਆਂ ਕਹਿੰਦੇ ਇੱਕੋ ਧੀ ਆ ਸਾਰੇ ਚਾ ਪੂਰੇ ਕਰਨੇ ਨੇ ਇਸਦੇ ਵਿਆਹ ਤੇ ਕਰਮਾ ਵਾਲੇ ਬਾਬਲ ਨੇ ਪਤਾ ਨਹੀਂ ਕਿਹੜੀਆਂ ਰੀਜਾਂ ਨਾਲਾ ਪੇਟੀ ਬਣਵਾਈ ਸੀ ਅੱਜ ਤੱਕ ਕਦੇ ਖਾਲੀ ਨਹੀਂ ਹੋਈ ਜਦੋਂ ਤੇਰੇ ਪਾਪਾ ਜੀ ਪੂਰੇ ਹੋਏ ਨਾ ਤਾਂ ਬਹੁਤ ਦੁੱਖ ਮਨਾਇਆ ਸੀ ਬਾਪੂ ਜੀ ਨੇ ਇੱਕੋ ਧੀ ਉਹ ਵੀ ਵਿਧਵਾ ਹੋ ਗਈ ਆਪੇ ਗੱਲਾਂ ਕਰਦੀ ਦਾ ਗੱਜ ਪਰ ਆਇਆ ਤਾਨਕੌਰ ਦਾ ਬਸ ਇਹੋ ਦੁੱਖ ਲੈ ਗਿਆ ਉਹਨਾਂ ਨੂੰ ਪੰਮੇ ਮਾਪਿਆਂ ਦੀ ਇੱਕੋ ਧੀ ਸੀ ਪਰ ਮੇਰੇ ਵੀਰੇ ਬਹੁਤ ਸੀ ਚਾਚੇ ਤਾਈ ਮਾਮੇ ਮਾਸੜ ਭੂਆ ਫੁੱਫੜ ਦੀ 11 ਪੁੱਤ ਸੰਤ ਇੱਕ ਚਰਨ ਸਿੰਘ ਮੇਰਾ ਧਰਮ ਦਾ ਵੀਰ ਮੇਰੇ ਵਿਆਹ ਤੇ ਸਾਰਿਆਂ ਨੇ ਗੁਲਾਬੀ ਪੱਗਾਂ ਤੇ ਇੱਕੋ ਜਿਹੇ ਸ਼ਿਰਵਾਨੀਆਂ ਪਾਈਆਂ ਸਨ ਬੇਬੇ ਰੋਕਦੀ ਰਹੀ ਅਖੇ ਪੁੱਤ ਇਕੱਠੇ ਨਾ ਖੜੋ ਬਚੋ ਦੁਨੀਆ ਦੀਆਂ ਨਜ਼ਰਾਂ ਤੋਂ ਸੁਖ ਨਾਲ ਸਾਰੇ ਇੱਕੋ ਜਿਹੇ ਜਵਾਨ ਸਨ ਬਹੁਤ ਖੁਸ਼ ਹੋ ਰਹੀ ਸੀ ਉਸ ਦਿਨ ਨੂੰ ਯਾਦ ਕਰਕੇ ਜਦੋਂ ਸਾਰੇ ਪਰਾਂਵਾਂ ਨੇ ਮਿਲ ਕੇ ਉਸ ਨੂੰ ਡੋਲੀ ਵਿੱਚ ਬਿਠਾਇਆ ਸੀ ਜਿਵੇਂ ਹੀ ਤਾਨ ਕਰਨੀ ਜਸ ਦੀ ਖੀਸੀ ਦਿੱਤੀ ਸਾਰੇ ਕਮਰੇ ਵਿੱਚ ਸਾਗਵੰਦ ਦੀ ਲੱਕੜ ਦੀ ਮਹਿਕ ਖਿਲਰ ਗਈ ਪਰ ਆ ਕੀ ਸੁੱਤੇ ਪੈ ਜਸ ਨੂੰ ਕੋਈ ਸੁਰਤ ਨਹੀਂ ਹੈ ਪਮੇ ਆਜੂ 15 ਸਾਲਾਂ ਦਾ ਹੈ ਪਰ ਬਹੁਤ ਨਸ਼ਾ ਕਰਦਾ ਹੈ। ਕਈਆਂ ਨੇ ਧੰਨਗੁਰ ਨੂੰ ਕਿਹਾ ਕਿ ਉਹ ਜਸਵੰਤ ਧਿਆਨ ਦੇਵੇ ਪਰ ਉਹ ਮੰਨਣ ਨੂੰ ਤਿਆਰ ਨਹੀਂ ਕਿ ਉਸ ਦਾ ਪੁੱਤ ਨਸ਼ੇ ਕਰਦਾ ਹੈ। ਉਸ ਨੂੰ ਲੱਗਦਾ ਹੈ ਕਿ ਲਾਡ ਪਿਆਰ ਨਾਲ ਪਾਲੇ ਪੁੱਤ ਦੀ ਨੀਂਦ ਵੱਧ ਗਈ ਹੈ। ਜਸ ਪੁੱਤ ਰੋਟੀ ਖਾ ਲਾ। ਕਿੰਨੀ ਵਾਰ ਹਲਾਇਆ ਹੈ ਜਸ ਨੂੰ ਪਰ ਉਹ ਨਾ ਉੱਠਿਆ। ਸ਼ਾਇਦ ਆਜੂ ਜ਼ਿਆਦਾ ਨਸ਼ਾ ਕਰਕੇ ਆਇਆ ਹੈ। ਪੁੱਤ ਨੇ ਰੋਟੀ ਨਾ ਖਾਧੀ ਤਾਂ ਮਾਂ ਵੀ ਬਗੈਰ ਕੁਝ ਖਾਦੇ ਹੀ ਪੈ ਗਈ। ਜਿਵੇਂ ਹੀ ਧੰਨਗੁਰ ਸੌਣ ਲੱਗੀ ਤਾਂ ਰੋਜ਼ ਹੀ ਤਰ੍ਹਾਂ ਰੱਬ ਨਾਲ ਸ਼ਿਕਵੇ ਸ਼ਿਕਾਇਤਾਂ ਕਰਨ ਲੱਗੀ ਤਨਕਰ ਦੇ ਹਾਲਾਤ ਕਿਤੇ ਹਮੇਸ਼ਾ ਤੋਂ ਹੀ ਰੋਹੀ ਵਾਲੇ ਥੋੜੀ ਸੀ ਜਦੋਂ ਤੋਂ ਹੋਸ਼ ਸੰਭਾਲੀ ਸੀ ਬਹਾਰਾਂ ਵਿੱਚ ਲਿਪਟੀ ਵੱਡੀ ਹੋਈ ਸੀ ਉਸ ਨੂੰ ਉਹਨਾਂ ਦਿਨਾਂ ਨੂੰ ਯਾਦ ਕਰਨਾ ਵਾਰ-ਵਾਰ ਯਾਦ ਕਰਨਾ ਤੇ ਖਿਆਲਾਂ ਵਿੱਚ ਉਹੀ ਜ਼ਿੰਦਗੀ ਜੀਣਾ ਬਹੁਤ ਚੰਗਾ ਲੱਗਦਾ ਸੀ ਬਾਬਲ ਦੇ ਵੇੜੇ 'ਚ ਜੋ ਚੰਗੇ ਦਿਨ ਗੁਜ਼ਰੇ ਸੀ ਉਹਨਾਂ ਨੂੰ ਯਾਦ ਕਰਕੇ ਅਕਸਰ ਅੱਖਾਂ ਪਰ ਆਉਂਦੀਆਂ ਸੀ ਤਨਕਰ ਦੀ ਉਸ ਨੂੰ ਯਾਦ ਆ ਉਦੋਂ ਤਨਕਰ 8ਵੀਂ ਵਿੱਚ ਪੜਦੀ ਸੀ ਤਾਂ ਇੱਕ ਦਿਨ ਸਕੂਲ ਤੋਂ ਆ ਕੇ ਉਸਨੇ ਰੋਂਦੀ ਰੋਂਦੀ ਨੇ ਕਿਹਾ ਸੀ ਬਾਪੂ ਜੀ ਅੱਜ ਸਵੇਰੇ ਬੇਬੇ ਜੀ ਕਹਿੰਦੀ ਸੀ ਕਿ ਹੁਣ ਤੈਨੂੰ ਸਕੂਲੋਂ ਹਟਾ ਲੈਣਾ ਕੁੜੀ ਹੁਣ ਤਾਂ ਵੱਡੀ ਹੋ ਗਈਆਂ ਜਦੋਂ ਧੀਆ ਜਵਾਨ ਹੋ ਜਾਣਾ ਫਿਰ ਘਰੋਂ ਬਾਹਰ ਨਹੀਂ ਜਾਇਆ ਕਰਦੀਆਂ ਬਾਪੂ ਜੀ ਹੱਸ ਕੇ ਬੋਲੇ ਸੀ ਫਿਰ ਤੂੰ ਕੀ ਜਵਾਬ ਦਿੱਤਾ ਆਪਣੀ ਮਾਂ ਨੂੰ ਤਨਕਰ ਆਪਣੇ ਹੰਝੂ ਪੂੰਝਦੀ ਬੋਲੀ ਸੀ ਮੈਂ ਤਾਂ ਕਹਿ ਦਿੱਤਾ ਸੀ ਬੇਬੇ ਨੂੰ ਮੈਂ ਨਾ ਤੇਰੀ ਬਾਪੂ ਜੀ ਨੂੰ ਸ਼ਿਕਾਇਤ ਲਗਾਵਾਂਗੀ ਤਨਕਰ ਨੂੰ ਉਸੇ ਬਾਪੂ ਜੀ ਨੇ ਬਹੁਤ ਲਾਡ ਨਾਲ ਪਾਲਿਆ ਸੀ ਤਾਨਕੁਰ ਨੂੰ ਕੋਈ ਐਸੀ ਗੱਲ ਯਾਦ ਨਹੀਂ ਆਉਂਦੀ ਚੋ ਬਾਪੂ ਜੀ ਨੇ ਨਾ ਮੰਨੀ ਹੋਈ ਬਾਪੂ ਜੀ ਨੇ ਤਾਨਕੁਰ ਦੇ ਹੰਝੂ ਪੂੰਝਦੇ ਹਾਂ ਉਸ ਨੂੰ ਗੋਦੀ ਚੁੱਕ ਲਿਆ ਸੀ ਤੇ ਉਸ ਦੀ ਮਾਂ ਕੋਲ ਲੈ ਗਏ ਲੈ ਬਈ ਤਾਨਕੁਰ ਦੀ ਮਾਂ ਤੂੰ ਮੇਰੇ ਪੁੱਤ ਨੂੰ ਸਕੂਲ ਜਾਣ ਤੋਂ ਮਨਾ ਕਰੇਂਗੀ ਆ ਗਈ ਬਾਪਤੀ ਦੀ ਜੁੰਡਲੀ ਲਾਈ ਸ਼ਿਕਾਇਤ ਹੈ ਤੁਹਾਨੂੰ ਨਾ ਆਪਾਂ ਕਿਹੜਾ ਇਸ ਨੂੰ ਨੌਕਰੀ ਕਰਵਾਉਣੀ ਆ ਬਹੁਤ ਪੜ੍ਹ ਲਈ ਹੁਣ ਘਰ ਦਾ ਕੰਮਕਾਰ ਸਿੱਖ ਲਵੇ ਅਗਾ ਸੌਰੀ ਜਾ ਕੇ ਕੰਮ ਆਵੇਗਾ ਨਹੀਂ ਤਾਂ ਇਸ ਦੀ ਸਾਸ ਨੇ ਕਿਹਾ ਕਰਨਾ ਮਾਂ ਨੇ ਕੁਝ ਸਿਖਾ ਕੇ ਨਹੀਂ ਭੇਜੀ ਮਾਂ ਥੋੜੀ ਗੁੱਸੇ ਵਿੱਚ ਬੋਲੀ ਸੀ ਤਨਕੁਰ ਦੀ ਮਾਂ ਕਿਸੇ ਸਹਜਾਦੇ ਨਾਲ ਵਿਆਹੂਗੀ ਮੈਂ ਆਪਣੀ ਧੀ ਨੂੰ ਜਿੱਥੇ ਕਿੰਨੇ-ਕਿੰਨੇ ਨੌਕਰ-ਚਾਕਰ ਹੋਣਗੇ ਮੇਰੇ ਪੁੱਤ ਕੋਲ ਕਾ ਤੂੰ ਕਰੇਗੀ ਕੰਮ ਰਾਜ ਕਰੂ ਮੇਰਾ ਪੁੱਤ ਸੌਰੀ ਜਾ ਕੇ ਰਾਜ ਨਹੀਂ ਤਾਂ ਦੋ ਨੌਕਰ ਪੱਕੇ ਭੇਜ ਰੂ ਦਾਜ ਵਿੱਚ ਮੈਂ ਦਿਆ ਕਰੂ ਉਹਨਾਂ ਦੀ ਤਨਖਾਹ ਬਾਪੂ ਜੀ ਤਨਕੁਰ ਦੀ ਗੱਲ ਤੇ ਪਿਆਰ ਕਰਦੇ ਬੋਲੇ ਸੀ ਤਹਾਡੇ ਲਾਡ ਪਿਆਰ ਨੇ ਵਿਗਾੜ ਦੇਣਾ ਕੁੜੀ ਨੂੰ ਧੀਆ ਨੂੰ ਇੰਨੀ ਖੁੱਲ ਨਹੀਂ ਦੇਈਦੀ ਮਾ ਬਾਬੂ ਜੀ ਨੂੰ ਸਮਝਾਉਂਦੀ ਬੋਲਦੀ ਸੀ ਤਨਕਰ ਦੀ ਮਾਂ ਵੱਡਿਆਂ ਘਰਾਂ ਦੇ ਪੁੱਤ ਵਿਗੜੇ ਹੀ ਹੁੰਦੇ ਨੇ ਖਬਰਦਾਰ ਜੀ ਮੇਰੇ ਪੁੱਤ ਨੂੰ ਕੁੜੀ ਕਿਹਾ ਇਹ ਤਾਂ ਮੇਰਾ ਪੁੱਤ ਆ ਬਾਪੂ ਜੀ ਕੁੱਟ ਕੇ ਜਫੀ ਵਿੱਚ ਲੈਂਦੇ ਬੋਲੇ ਸੀ ਤਨਕਰ ਨੂੰ ਯਾਦ ਆ ਮਾਂ ਦੀਆਂ ਗੱਲਾਂ ਸੁਣ ਕੇ ਉਹ ਬੋਲੀ ਸੀ ਬਾਪੂ ਜੀ ਮੈਂ ਵਿਆਹ ਨਹੀਂ ਕਰਵਾਉਣਾ ਵਿਆਹ ਤੋਂ ਬਾਅਦ ਫਿਰ ਮੈਨੂੰ ਸੌਰੀ ਜਾਣਾ ਪੈਣਾ ਮੈਂ ਨਾ ਤੁਹਾਡੇ ਬਗੈਰ ਕਿਵੇਂ ਜਿੰਦਾ ਰਹੂੰਗੀ ਮੇਨ ਸਾਰੀ ਉਮਰ ਤੁਹਾਡੇ ਕੋਲ ਹੀ ਰਹਾਂਗੀ ਤਨਕੁਰ ਦੀ ਗੱਲ ਸੁਣ ਕੇ ਬਾਪੂ ਜੀ ਦਾ ਗੱਜ ਚ ਪਰ ਆਇਆ ਸੀ ਉਹਨੇ ਆਪਣੇ ਹੰਝੂ ਰੋਕਦਿਆਂ ਨੇ ਕਿਹਾ ਸੀ ਨਾ ਮੈਂ ਤੈਨੂੰ ਵਿਆਹ ਕੇ ਘਰੋਂ ਥੋੜੀ ਤੋੜਨਾ ਆਪਾਂ ਤਾਂ ਘਰ ਜਮਾਈ ਲੱਭ ਲੈਣਾ ਫਿਰ ਤੂੰ ਆਪਣੇ ਬਾਪੂ ਜੀ ਕੋਲ ਹੀ ਰਹੀਂ ਪੁੱਤ ਤਨਕੁਰ ਤੋਂ ਚੋਰੀ ਚੋਰੀ ਬਾਪੂ ਜੀ ਨੇ ਹੰਝੂ ਪੁੰਜੇ ਸੀ ਤਨਕੁਰ ਆਪਣੇ ਮੰਜੇ ਤੇ ਪਈ ਗੱਲਾਂ ਯਾਦ ਕਰਕੇ ਹੁੱਕੀ ਹੁੱਕੀ ਰੋ ਰਹੀ ਸੀ ਬਾਪੂ ਜੀ ਤੁਸੀਂ ਵੀ ਚਲੇ ਗਏ ਮੈਂ ਬਹੁਤ ਇਕੱਲੀ ਹੋ ਗਈ ਆ ਬਾਪੂ ਜੀ ਬਾਪੂ ਜੀ ਮੇਰਾ ਜਿਉ ਨੂੰ ਜੀ ਨਹੀਂ ਕਰਦਾ ਬਾਪੂ ਜੀ ਮੈਨੂੰ ਵੀ ਲੈ ਜਾਓ ਆਪਣੇ ਕੋਲ ਬਾਪੂ ਜੀ ਰੋਂਦੀ ਰੋਂਦੀ ਨੂੰ ਭੁੱਲ ਗਿਆ ਪਹਿਲਾਂ ਉਹ ਪਈ ਕੀ ਗੱਲਾਂ ਕਰ ਰਹੀ ਸੀ ਫਿਰ ਉਸ ਨੂੰ ਯਾਦ ਆਇਆ ਜਦ ਉਸ ਤੇ ਬਾਪੂ ਜੀ ਉਸ ਲਈ ਰਿਸ਼ਤਾ ਲੱਭਦੇ ਸੀ ਤਾਂ ਉਹ ਸਾਰੇ ਰਿਸ਼ਤੇਦਾਰੇ ਵਿੱਚ ਪਿੰਡ ਆਲਮਗੀਰ ਵਿਆਹ ਗਏ ਸੀ ਬਾਪੂ ਜੀ ਨੇ ਉਸ ਦੇ ਪਸੰਦੇ ਸਾਰੇ ਸੂਟ ਲੈ ਕੇ ਦਿੱਤੇ ਸੀ ਨਵੇਂ ਸੂਟ ਵਿੱਚ ਉਹ ਬਹੁਤ ਸੋਹਣੀ ਲੱਗ ਰਹੀ ਸੀ ਮਾਂ ਨੇ ਕੋਲ ਬੈਠ ਕੇ ਨਜ਼ਰ ਉਤਾਰੀ ਸੀ ਜਦੋਂ ਉਹ ਵਿਆਹ ਵਿੱਚ ਪਹੁੰਚੇ ਤਾਂ ਕੁਝ ਦਿਰ ਬਾਅਦ ਉੱਥੇ ਅਜਮੇਰ ਵੀ ਆ ਗਿਆ ਸੀ ਚਲੋ ਤਨਕਰ ਨੇ ਅਜਮੇਰ ਨੂੰ ਦੇਖਿਆ ਤਾਂ ਉਸੇ ਪਹਿਲੀ ਦੇਖੀ ਉਸ ਦੇ ਕਾਲਜੇ ਵਿੱਚੋਂ ਰੁਗ ਪਰ ਕੇ ਲੈ ਗਈ ਸੀ ਉੱਚਾ ਲੰਮਾ ਸੋਹਣਾ ਸੁਨੱਖਾ ਗੱਭਰੂ ਸਾਰਿਆਂ ਤੋਂ ਵੱਖੀ ਨਜ਼ਰ ਆਉਂਦਾ ਸੀ ਤਨਕਰ ਦਾ ਚਿੱਤ ਕਰਦਾ ਸੀ ਕਿ ਕਦੋਂ ਭੱਜ ਕੇ ਉਸ ਨੂੰ ਬੁਲਾ ਲਵੇ ਸ਼ਾਇਦ ਪਹਿਲੀ ਨਜ਼ਰ ਵਿੱਚ ਹੀ ਪਿਆਰ ਹੋ ਗਿਆ ਸੀ ਉਸ ਨੂੰ ਤਰਲੂ ਮੱਛੀ ਹੋਈ ਉਹ ਗੱਲ ਕਰੇ ਵੀ ਤੱਕ ਇਸ ਨਾਲ ਅਜਮੇਰ ਤਾਂ ਉਸ ਵਾਰ ਤੱਕਦਾ ਵੀ ਨਹੀਂ ਸੀ ਉਹ ਤਾਂ ਆਪਣੇ ਦੋਸਤਾਂ ਵਿੱਚ ਮਸਤ ਬੈਠਾ ਸੀ ਉਸ ਨੂੰ ਕੀ ਪਤਾ ਸੀ ਕਿ ਉਸ ਕਰਕੇ ਮਹਿਫਲ ਵਿੱਚ ਕਿਸੇ ਦੀ ਜਾਣ ਤੇ ਬਣਾਈ ਆ ਫਿਰ ਉਸਨੇ ਹੌਸਲਾ ਕਰਕੇ ਵਿਆਹ ਵਾਲੀ ਕੁੜੀ ਰਾਣੂ ਨੂੰ ਪੁੱਛਿਆ ਸੀ ਪੈਣਾ ਇੱਕ ਗੱਲ ਪੁੱਛਾਂ ਹਾਂ ਹਾਂ ਪੁੱਛ ਤਨਕਰ ਰਾਣੂ ਨੇ ਕਿਹਾ ਪੈਣਾ ਸੰਧੂਰੀ ਪੱਗ ਵਾਲਾ ਮੁੰਡਾ ਕੌਣ ਤਨਕਰ ਨੇ ਸੰਗਦੀ ਸੰਗਦੀ ਨੇ ਪੁੱਛਿਆ ਸੀ ਉਹ ਉਹ ਨਾ ਅਜਮੇਰਾ ਬੌਂਦਲ ਪਿੰਡ ਤੋਂ ਆ ਵੀਰ ਦਾ ਦੋਸਤ ਆ ਉਸ ਨਾਲ ਪੜਦਾ ਏ ਆ ਕੀ ਹੋਇਆ ਰਾਣੂ ਨੇ ਹੱਸਦੀ ਨੇ ਪੁੱਛਿਆ ਨਾ ਕੁਝ ਨਹੀਂ ਕਹਿ ਕੇ ਤਨਕੁਰ ਜਿਵੇਂ ਹੀ ਉઠી ਰਾਨੂੰ ਨੇ ਉਸ ਦਾ ਹੱਥ ਫੜ ਲਿਆ ਮਸਲਾ ਕੋਈ ਹੋਰ ਲੱਗਦਾ ਰਾਨੂੰ ਹੱਸ ਕੇ ਬੋਲੀ ਨਹੀਂ ਭੈਣ ਮੈਂ ਤਾਂ ਐਵੇਂ ਹੀ ਪੁੱਛ ਲਿਆ ਸੀ ਤਨਕੁਰ ਗੱਲ ਲਕਾਉਂਦੀ ਬੋਲੀ ਚੰਗਾ ਫਿਰ ਲੈਣ ਦਿੰਦੇ ਆ ਜੇ ਕੋਈ ਗੱਲ ਨਹੀਂ ਵੈਸੇ ਅ즈ਮੀਰ ਦੀ ਭੈਣ ਦਾ ਰਿਸ਼ਤਾ ਵੀ ਮੇਰੇ ਬਾਪੂ ਜੀ ਨੇ ਕਰਵਾਇਆ ਹੈ ਜੇ ਕੋਈ ਗੱਲ ਹੈ ਤਾਂ ਦੱਸ ਬਾਪੂ ਜੀ ਨੂੰ ਕਹਿ ਕੇ ਤੇਰਾ ਰਿਸ਼ਤਾ ਵੀ ਕਰਵਾ ਦੇਣੀ ਆ ਰਾਨੂੰ ਤਨਕੁਰ ਦੀ ਗੱਲ ਤੇ ਚੁੰਡੀ ਭਰਦੀ ਬੋਲੀ ਤਨਕੁਰ ਨੂੰ ਲੱਗਿਆ ਜਿਵੇਂ ਅਜਮੇਰ ਉਹੀ ਸ਼ਹਿਜ਼ਾਦਾ ਹੈ ਬਾਪੂ ਜੀ ਜੋ ਉਸ ਲਈ ਲੱਭ ਰਹੇ ਹਨ ਪਤਾ ਨਹੀਂ ਉਹ ਵੀ ਮੈਨੂੰ ਪਸੰਦ ਕਰੋ ਕਿ ਨਹੀਂ ਤਨਕੁਰ ਕਾਲੀ ਜਾਹਰ ਕਰਦੀ ਬੋਲੀ ਲੈ ਇਹ ਵੀ ਕੋਈ ਗੱਲ ਆ ਮੈਂ ਅਜਮੇਰ ਨੂੰ ਬੁਲਾ ਕੇ ਪੁੱਛ ਲੈਣੀ ਆ ਬਈ ਆ ਸਾਡੀ ਕਮਲੀ ਸਿਧਰੀ ਜੀ ਉਸ ਨੂੰ ਪਸੰਦ ਹੈ ਕਿ ਨਹੀਂ ਰਾਣੂ ਹੱਸ ਕੇ ਟਿੱਚਰ ਕਰਦੀ ਬੋਲੀ ਜਦੋਂ ਰਾਣੂ ਨੇ ਅਜਮੇਰ ਨਾਲ ਤਨਕੁਰ ਦੀ ਗੱਲ ਕੀਤੀ ਤੇ ਅਜਮੇਰ ਨੇ ਅੱਖ ਭਰ ਕੇ ਉਸ ਵੱਲ ਤੱਕਿਆ ਤਤਨ ਕੋਰ ਨੇ ਆਪਣੇ ਆਪ ਨੂੰ ਚੁੰਨੀ ਵਿੱਚ ਲੁਕੋ ਲਿਆ ਸੀ ਉਸ ਦੇ ਦਿਲ ਦੀ ਧੜਕਣ ਉਸ ਦੇ ਵਸਤੂ ਬਾਹਰ ਹੋਈ ਪਈ ਸੀ ਮੰਜੇ ਵਿੱਚ ਪਈ ਦਾ ਦਿਲ ਅੱਜ ਵੀ ਉਸੇ ਤਰ੍ਹਾਂ ਧੜਕ ਰਿਹਾ ਸੀ ਉਹ ਅਜਮੇਰ ਨੂੰ ਰਾਤ ਦੇ ਹਨੇਰੇ ਵਿੱਚ ਲੱਭ ਰਹੀ ਸੀ ਰੱਬਾ ਇਹ ਤੂੰ ਕੀ ਕੀਤਾ ਰੱਬਾ ਸ਼ੁਰੂ ਹੋ ਗਏ ਸਨ ਰੱਬ ਨਾਲ ਗਿਲੇ ਸ਼ਿਕਵੇ ਫਿਰ ਉਸ ਨੂੰ ਯਾਦ ਆਇਆ ਜਦੋਂ ਰਾਣੂ ਤੇ ਉਸ ਦਾ ਘਰ ਵਾਲਾ ਅਜਮੇਰ ਦਾ ਰਿਸ਼ਤਾ ਲੈ ਕੇ ਉਹਨਾਂ ਦੇ ਘਰ ਆਏ ਤੇ ਬਾਪੂ ਜੀ ਨੇ ਹਾਂ ਕਰ ਦਿੱਤੀ ਤਾਂ ਉਸ ਤੇ ਕਿਵੇਂ ਬਹਾਰ ਆਈ ਸੀ ਕਿਵੇਂ ਖੁਸ਼ੀ ਵਿੱਚ ਖੀਵਾ ਹੋਈ ਤੇ ਹੋਰ ਵੀ ਨਿਖਾਰ ਆ ਗਿਆ ਸੀ ਜਦੋਂ ਉਸ ਦੇ ਸ਼ਗਨਾ ਦੀ ਮਹਿੰਦੀ ਲੱਗੀ ਸੀ ਤਾਂ ਦੀਦੀ ਨੇ ਉਹ 8ਵੀਂ ਵਾਲੀ ਗੱਲ ਯਾਦ ਕਰਵਾਈ ਕਿ ਕਿਵੇਂ ਉਸ ਨੇ ਛੋਟੀ ਹੁੰਦੀ ਨੇ ਕਿਹਾ ਸੀ ਬਾਪੂ ਜੀ ਮੈਂ ਵਿਆਹ ਨਹੀਂ ਕਰਵਾਉਣਾ ਤਾਂ ਉਹ ਹਾਸੇ ਹਾਸੇ ਰੋ ਪਈ ਸੀ ਬਾਪੂ ਵਾਲੇ ਮੂਹ ਤੇ ਕਿਤੇ ਨਾ ਕਿਤੇ ਅਜਮੇਰ ਦਾ ਪਿਆਰ ਹਾਵੀ ਹੋ ਗਿਆ ਸੀ ਵਕਤ ਵਕਤ ਦੀ ਗੱਲ ਆ ਰਾਤ ਆਪੇ ਗੱਲਾਂ ਕਰਦੀ ਕਰਦੀ ਧਨ ਘੁਰ ਦੀ ਕਦੋਂ ਅੱਖ ਲੱਗ ਗਈ ਉਸ ਨੂੰ ਪਤਾ ਹੀ ਨਾ ਲੱਗਾ ਜਦ ਸਦਾ ਨਸ਼ਾ ਟੁੱਟਿਆ ਤਾਂ ਉਸ ਨੇ ਉੱਠ ਕੇ ਪਾਣੀ ਪੀਤਾ ਤੇ ਫੇਰ ਪੈ ਗਿਆ ਚਿੜੀ ਵੀ ਉੱਠ ਕੇ ਆਲਣੇ ਤੋਂ ਬਾਹਰ ਆਈ ਬੈਠ ਕੇ ਕੇ ਫੇਰ ਆਲਣੇ ਵਿੱਚ ਵੜ ਗਈ ਸ਼ਾਇਦ ਅਜੇ ਸਵੇਰਾ ਨਹੀਂ ਹੋਇਆ ਤਨਕੁਰ ਚਿੜੀ ਨੂੰ ਦੇਖ ਕੇ ਸੂਝ ਰਹੀ ਆ ਪਰਮਾਤਮਾ ਨੇ ਪੰਖੇਰੂਆਂ ਨੂੰ ਵੀ ਅਕਲ ਬਖਸ਼ੀ ਆ ਇਹ ਕੀ ਤਨਕੁਰ ਦੀ ਨੀਂਦ ਕਿੰਨੀ ਘਟ ਗਈ ਆ ਉਹ ਤਾਂ ਵਿਸਤਰੇ ਵਿੱਚ ਪਈ ਫੇਰ ਜਾਗ ਰਹੀ ਆ ਜਦੋਂ ਚਿੜੀ ਆਲਣੇ ਵਿੱਚ ਅੰਦਰ ਗਈ ਤਾਂ ਦੂਸਰੀ ਚਿੜੀ ਨੇ ਉਸ ਨੂੰ ਆਪਣੇ ਖੰਭਾਂ ਵਿੱਚ ਸਮਾ ਲਿਆ ਹੈ ਉਸਨੂੰ ਇਹ ਦੇਖ ਕੇ ਅਜਮੇਰ ਦੀ ਬਾਂ ਦਾ ਸਰਾਣਾ ਜਿਆਦਾ ਆ। ਅਜਮੇਰ ਦੇ ਕਲਾਵੇ ਵਿੱਚ ਕਿੰਨਾ ਨਿੱਗ ਸੀ। ਜੰਨਤ ਸਾਨੂੰ ਹੁਬਾਵਾ। ਤਨਕੌਰ ਦਾ ਸਾਰਾ ਥਕੀਮਾ ਲੈ ਜਾਂਦਾ ਸੀ ਅਜਮੇਰ ਦੀ ਗੱਲ ਲੱਗੇ। ਤਨਕੁਰ ਨੇ ਉੱਠ ਕੇ ਜੱਸ ਦੀ ਖੇਸੀ ਠੀਕ ਕੀਤੀ ਤੇ ਫੇਰ ਪੈ ਗਈ। ਸ਼ਾਇਦ ਉਹ ਫੇਰ ਭੁੱਲ ਗਈ ਉਹ ਕੀ ਗੱਲਾਂ ਕਰ ਰਹੀ ਸੀ। ਫਿਰ ਉਸਨੂੰ ਯਾਦ ਆਇਆ। ਜਦੋਂ ਸ਼ਗਨਾ ਤੋਂ ਬਾਅਦ ਉਸਦਾ ਵਿਆਹ ਰੱਖਿਆ ਸੀ ਤਾਂ ਬਾਪੂ ਜੀ ਤੇ ਵੀਰੇ ਕਿਵੇਂ ਚਾਹਮਾਂ ਨਾਲ ਉਸੇ ਦਾਜ ਦਾ ਸਮਾਨ ਬਣਾਉਂਦੇ ਫਿਰਦੇ ਸੀ। ਬਾਪੂ ਜੀ ਨੇ ਤੱਕਰੇ ਹੀ ਖੱਡੀ ਲਗਵਾ ਦਿੱਤੀ ਸੀ ਦਰਿਆ ਕੇਸੀਆਂ ਬਣਵਾਈਆਂ ਸਨ ਬੇਬੇ ਦੇ ਕਹਿੰਦੇ ਰੇਸ਼ਮੀ ਨਾਲੇ ਵੀ ਬਣਵਾ ਕੇ ਦਿੱਤੇ ਸਨ ਫਿਰ ਕਰੋਸ਼ੀ ਨਾਲ ਕਿੰਨਾ ਕੁਝ ਬਣਵਾ ਕੇ ਦਿੱਤਾ ਸੀ ਉਸ ਨੂੰ ਯਾਦ ਆਇਆ ਜਦੋਂ ਇੱਕ ਦਿਨ ਉਹ ਸਾਜਰੇ ਪੈ ਗਈ ਸੀ ਅਜੇ ਹੋ ਅੱਧ ਸੁੱਕੀ ਜਹੀ ਤਾਂ ਬਾਪੂ ਜੀ ਉਸ ਦੇ ਕਮਰੇ ਵਿੱਚ ਆਏ ਸੀ ਜਦੋਂ ਬਾਪੂ ਜੀ ਕਮਰੇ ਵਿੱਚ ਆਏ ਤਾਂ ਉਹ ਉਹਨਾਂ ਦੀ ਪੈਰਾਂ ਦੀ ਆਵਾਜ਼ ਤੋਂ ਹੀ ਸਮਝ ਗਈ ਸੀ ਕਿ ਬਾਪੂ ਜੀ ਆਏ ਨੇ ਬਾਪੂ ਜੀ ਨੇ ਉਸ ਨੂੰ ਸੁੱਤੀ ਪਈ ਨੂੰ ਬਹੁਤਾ ਪਿਆਰ ਕੀਤਾ ਬਾਪੂ ਜੀ ਬੇਬੇ ਨੂੰ ਕਹਿਣ ਲੱਗੇ ਦੇਖ ਲਾ ਤਨਕੁਰ ਦੀ ਮਾਂ ਆ ਤੀਆਂ ਕਿੰਨੇ ਜਲਦੀ ਵੱਡੀਆਂ ਹੋ ਜਾਂਦੀਆਂ ਨੇ ਅਜੇ ਕੱਲ ਦੀ ਗੱਲ ਆ ਕਿ ਇਸ ਲਈ ਪੰਘੂੜਾ ਖਰੀਦ ਕੇ ਲਿਆਂਦਾ ਸੀ ਬਾਪੂ ਜੀ ਦੀਆਂ ਗੱਲਾਂ ਕਰਦਿਆਂ ਦੀਆਂ ਆਵਾਜ਼ ਭਾਰੀ ਹੋ ਗਈ ਸੀ ਬੇਬੇ ਵੀ ਉੱਠ ਕੇ ਉਹਨਾਂ ਕੋਲ ਆ ਗਈ ਸੀ ਫਿਰ ਬਾਪੂ ਜੀ ਅੱਗੇ ਗੱਲ ਕਰਦੇ ਬੋਲੇ ਸੀ ਮੀਰਾ ਵਸ ਚੱਲਦਾ ਮੈਂ ਆਪਣੇ ਜਿਗਰ ਦੇ ਟੋਟੇ ਨੂੰ ਕਦੇ ਨਾ ਤੋੜਦਾ ਪਰ ਦੁਨੀਆ ਦਾ ਦਸਤੂਰ ਦੇਖ ਲੋ ਮੈਂ ਇਸ ਨੂੰ ਵਗਾਨੀ ਕਰਨ ਲਈ ਆਪੇ ਸਮਾਂ ਝੂੜਦਾ ਫਿਰਦਾ ਸ਼ਾਇਦ ਮਾਂ ਨੇ ਵੀ ਅੱਖਾਂ ਪਰ ਲਾਈਆਂ ਸਨ ਉਹ ਬੋਲੀ ਸੀ ਮਨ ਦੁਖੀ ਨਾ ਕਰੋ ਧੀਆ ਆਪਣੇ ਘਰ ਜਾਂਦੀਆਂ ਹੀ ਸੂਣੀਆਂ ਲੱਗਦੀਆਂ ਤਨਕਰ ਦੇ ਬਾਪੂ ਨਾ ਰੋਉਣਾ ਜਿੱਤ ਤਨਕਰ ਉੱਠ ਖੜੀ ਤਾਂ ਵਰਾਉਣੀ ਓਖੀ ਹੋ ਜੂ ਮਾਂ ਨੂੰ ਕੀ ਪਤਾ ਸੀ ਮੈਂ ਮੀ ਪਈ ਹੰਝੂਆਂ ਨਾਲ ਭਿੱਜ ਗਈ ਸੀ ਮੈਂ ਵੀ ਇਸੇ ਕਰਕੇ ਨਹੀਂ ਸੀ ਉੱઠી ਕਿ ਬਾਪੂ ਜੀ ਦਾ ਦਿਲ ਬਹੁਤ ਛੋਟਾ ਸੀ ਜੀ ਮੈਂ ਉਠ ਖੜਦੀ ਤਾਂ ਉਹਨਾ ਫੇਰ ਬਹੁਤ ਰੋਣਾ ਸੀ ਸਾਰੀ ਮਠਿਆਈ ਬਾਪੂ ਜੀ ਨੇ ਘਰੇ ਦੀ ਸੀ ਕਿ ਉਹ ਵਿੱਚ ਬਣਵਾਈਆਂ ਸਨ ਮੈਨੂੰ ਬਾਲੂ ਸ਼ਈਆਂ ਬਹੁਤ ਪਸੰਦ ਸਨ ਬਾਪੂ ਜੀ ਨੇ ਹਲਵਾਈ ਨੂੰ ਕਿਹਾ ਸੀ ਸਭ ਤੋਂ ਪਹਿਲਾਂ ਮੇਰੇ ਪੁੱਤ ਲਈ ਬਾਲੂ ਸ਼ਈਆਂ ਕੱਢ ਦੇ ਚਾਰ ਦਿਨ ਗਿੱਦੜਾ ਪੈਣਾ ਮੇਰੇ ਪੁੱਤ ਆਪਣੀਆਂ ਸਹੇਲੀਆਂ ਨਾਲ ਖਾ ਲਿਆ ਕਰੂ ਫਿਰ ਮੇਰੇ ਸਕੂਲ ਦੀਆਂ ਤੇ ਪਿੰਡ ਦੀਆਂ ਸਹੇਲੀਆਂ ਨੇ ਰੋਜ਼ ਸ਼ਾਮ ਨੂੰ ਆ ਜਾਣਾ ਖੂਬ ਗਿੱਦੜਾ ਪੈਣਾ ਉਸ ਨੂੰ ਯਾਦ ਆ ਉਹ ਗਿੱਧੇ ਵਿੱਚ ਨੱਚਦੀ ਇੱਕ ਬੋਲੀ ਰੂਜ਼ ਪਾਉਂਦੀ ਹੁੰਦੀ ਸੀ ਲੰਮੇ-ਲੰਮੇ ਤੰਦ ਵੀ ਮੈਂ ਤੱਕਲੇ ਤੇ ਪਾਉਣੀਆਂ ਤੱਕ-ਤੱਕ ਰਾਹਾਂ ਸਾਰਾ ਦਿਨ ਮੈਂ ਲਗਾਉਣੀਆਂ ਯਾਦ ਕਰਾਂ ਮੈਂ ਤੈਨੂੰ ਹਰ ਵੇਲੇ ਵੀ ਤੁੰਬਾ ਵੱਜਦਾ ਝਾਲਮਾ ਵਿੱਚ ਵੇੜੇ ਵੀ ਤੁੰਬਾ ਵੱਜਦਾ ਝਾਲਮਾ ਵਿੱਚ ਵੇੜੇ ਫੇਰ ਘਰੇ ਮਹਾਰਾਜ ਲੈ ਕੇ ਆਉਂਦੀ ਸੀ ਦਾਦੀ ਨੇ ਪਾਠ ਰਕਣ ਤੋਂ ਬਾਅਦ ਬਾਪੂ ਜੀ ਨੂੰ ਕਿਹਾ ਸੀ ਪੁੱਤ ਵਧਾਈਆਂ ਤੈਨੂੰ ਅੱਜ ਬਹੁਤ ਭਾਗਾਂ ਵਾਲਾ ਦਿਨ ਚੜ੍ਹਿਆ ਕਰੀ ਮਹਾਰਾਜਨੀ ਪੈਰ ਪਾਈ ਨੇ ਤੁਸੀਂ ਨਾ ਭਾਈ ਅੱਜ ਧਨਕੁਰ ਦੇ ਸੌਰਿਆਂ ਨੂੰ ਨਿਉਂ ਦਾ ਭੇਜ ਦੇਵੋ ਫਿਰ ਸਭ ਤੋਂ ਵੱਡੇ ਵੀਰ ਨੂੰ ਚਿੱਠੀ ਦੇ ਕੇ ਸ਼ਗਨਾ ਨਾਲ ਤੋਰਿਆ ਸੀ ਸ਼ਾਮ ਨੂੰ ਵੀਰ ਹੱਥ ਸੌਰਿਆਂ ਤੋਂ ਮਹਿੰਦੀ ਆਈ ਸੀ ਰਾਤ ਨੂੰ ਕੋੜ ਕੇ ਜਦੋਂ ਲਾਈ ਤਾਂ ਕੁੜੀਆਂ ਨੇ ਸ਼ਗਨਾ ਦੇ ਗੀਤ ਗਾਏ ਸੀ ਮਹਿੰਦੀ ਵੇ ਮਹਿੰਦੀ ਤੇਰੇ ਆ ਰੰਗលੀਆਂ ਬਾਗਾਂ ਦੀ ਮਹਿੰਦੀ ਅਖੀਰ ਸ਼ਗਨਾ ਦੇ ਦਿਨ ਵਿੰਦੀ ਚੱਟੇ ਹੀ ਲੰਘ ਰਹੇ ਸੀ ਅਜਮੇਰ ਸੱਜ ਧਜ ਕੇ ਪੱਗ ਤੇ ਸੀਰਾ ਲਾ ਕੇ ਕਲਗੀ ਸਜਾ ਕੇ ਹੱਥ ਵਿੱਚ ਕਿਰਪਾਨ ਫੜ ਕੇ ਉਹਨਾਂ ਦੇਦਰ ਦੇ ਬਰਾਤ ਲੈ ਕੇ ਆਇਆ ਸੀ ਤਨਕੁਰ ਜਦੋਂ ਵਿਆਹ ਕੀ ਡੋਲੀ ਵਿੱਚ ਬੈਠਣ ਲੱਗੀ ਤਾਂ ਬਾਪੂ ਜੀ ਗੱਲ ਆ ਕੇ ਬਹੁਤ ਰੋਏ ਸੀ ਉਹਨਾਂ ਨੇ ਕਿਹਾ ਸੀ ਜਾ ਤੀ ਇਹ ਆਪਣੇ ਘਰ ਜਾ ਸਦਾ ਸੁਖੀ ਵਸੇ ਪੁੱਤ ਮੇਰੀਆਂ ਖੁਸ਼ੀਆਂ ਵੀ ਰੱਬ ਤੈਨੂੰ ਦੇ ਦੇਵੇ ਦਾਦੀ ਨੇ ਮਸਾਂ ਬਾਪੂ ਜੀ ਦੇ ਕਲਾਵੇ ਵਿੱਚੋਂ ਵੱਖ ਕੀਤਾ ਸੀ ਤਨਕੁਰ ਨੂੰ ਰੋ ਰਹੀ ਹੈ ਤਨਕੁਰ ਬਾਪੂ ਜੀ ਬਾਪੂ ਜੀ ਸੋਚਦਿਆਂ ਸੋਚਦਿਆਂ ਸਵੇਰਾ ਹੋ ਗਿਆ ਹੈ ਕੋਈ ਚਾਹ ਜਿਹਾ ਨਹੀਂ ਹੈ ਉਠਣ ਦਾ ਜੱਸ ਉੱਠਿਆ ਹੈ ਤੇ ਉਸਨੇ ਚਾਹ ਮੰਗੀ ਹੈ ਤਨਕੁਰ ਨੇ ਹੱਥ ਨੂੰ ਧੋ ਕੇ ਚਾਹ ਵਾਲੀ ਪਤਲੀ ਚੜਾਈ ਹੈ ਸਾਰੀ ਰਾਤ ਉਹ ਕੀ ਗੱਲਾਂ ਕਰਦੀ ਰਹੀ ਉਸ ਨੂੰ ਕੁਝ ਯਾਦ ਨਹੀਂ ਬਸ ਇੰਨਾ ਯਾਦ ਆ ਕਿ ਇੱਕ ਹੋਰ ਰਾਤ ਉਸਨੇ ਮਸਾ ਲਗਾਈ ਹੈ ਚਰੋ ਤਨਕੁਰ ਵਿਆਹ ਕੇ ਸੋਹਰੇ ਆਈ ਸੀ ਤਾਂ ਸਾਰੇ ਪਿੰਡ ਵਿੱਚ ਤਨਕੁਰ ਤਨਕੁਰ ਹੋ ਗਈ ਸੀ ਬਹੁਤ ਫੱਬਦੀ ਸੀ ਅਜਮੇਰ ਤੇ ਧਨਕੌਰ ਦੋਵੇਂ ਨਾਲ-ਨਾਲ ਖੜੇ ਹਸੂ ਹਸੂ ਕਰਦਿਆਂ ਨੂੰ ਦੇਖ ਕੇ ਭੁੱਖ ਲੈਂਦੀ ਸੀ ਪਿਆਰ ਦੀਆਂ ਪਿੰਗਾ ਝੂਟਦੀਆਂ ਨੂੰ ਕੋਈ ਖਬਰ ਨਹੀਂ ਸੀ ਦੁਨੀਆ ਕਿੱਥੇ ਵੱਸਦੀ ਆ ਫੇਰ ਧਨਕੌਰ ਨੂੰ ਯਾਦ ਆਇਆ ਜਦੋਂ ਉਹ ਵਿਆਹ ਕੇ ਆਈ ਸੀ ਤਾਂ ਅਜਮੇਰ ਹੁਣਾਂ ਦਾ ਬਹੁਤ ਕੱਚਾ ਕਰ ਸੀ ਅਜਮੇਰ ਨੇ ਮਜ਼ਾਕ ਕਰਦੇ ਨੇ ਇੱਕ ਦਿਨ ਕਿਹਾ ਸੀ ਬਿੱਲੂ ਲੈ ਬਹੁਤ ਹੋ ਗਏ ਚੂਚਲੇ ਮੂਚਲੇ ਤੂੰ ਨਾ ਹੁਣ ਆਪਣੀ ਸੱਸ ਨਾਲ ਲਾ ਕੇ ਗੂਹਾ ਕੂੜਾ ਕਰਵਾ ਲਿਆ ਕਰ ਕੰਧਾਂ ਕੋਠੇ ਲੱਪ ਲਿਆ ਕਰ ਮੈਂ ਵੀ ਖੇਤਾਂ ਨੂੰ ਜਾਇਆ ਕਰੂੰ ਨਹੀਂ ਤਾਂ ਘਰਦਿਆਂ ਨੇ ਕਹਿਣਾ ਵੇੜਾ ਤਾਂ ਵਿਆਹ ਕਰਵਾ ਕੇ ਨਿਕੰਮਾ ਹੋ ਗਿਆ ਤੀਮੀ ਦੀ ਕੁਛੜ ਚੋਂ ਹੀ ਨਹੀਂ ਨਿਕਲਦਾ ਇਹ ਗੱਲ ਸੁਣ ਕੇ ਕਵਰ ਆ ਗਈ ਸੀ ਤਾਨਕੁਰ ਨੇ ਉਸਨੇ ਆਪਣੇ ਪਿਓ ਕੀ ਤੱਕ ਅਦੇ ਧਾਰਾ ਨਹੀਂ ਸੀ ਕੱਢੀਆਂ ਗੋਹਾਕੂੜਾ ਉਸਨੇ ਹੈਰਾਨ ਹੋ ਕੇ ਕਵرائی ਹੋਈ ਨੇ ਕਿਹਾ ਸੀ ਹੈ ਗੋਹਾਕੂੜਾ ਮੇਰੀ ਨਾ ਚੁੱਤੀ ਕਰਦੀ ਆ ਗੋਹਾਕੂੜਾ ਆਪਣੀ ਬੀਬੀ ਨੂੰ ਕਹਿ ਆਪੇ ਲਿਪ ਲਿਆ ਕਰ ਚਾਹ ਪਾਣੀ ਪਲਾ ਦਿਆ ਕਰੂ ਮੈਂ ਤੇਰੀ ਮਾਂ ਨੂੰ ਲਿਪਦੀ ਨੂੰ ਜਵਾਬ ਸੁਣ ਕੇ ਅ즈ਮੀਰ ਦਾ ਹਾਸਾ ਨਿਕਲ ਗਿਆ ਸੀ ਤਾਂ ਤਨਕੁਨ ਨੂੰ ਸਮਝਾਈ ਕਿ ਉਹ ਤਾਂ ਮਜ਼ਾਕ ਕਰਦਾ ਸੀ ਤਨਕੁਨ ਨੇ ਰਸਦੀ ਨੇ ਕਿਹਾ ਜਾਉ ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ ਕਿਹੋ ਜਿਹਾ ਮਜ਼ਾਕ ਕਰਦੇ ਰਹਿੰਦੇ ਹੋ ਤੁਸੀਂ ਅ즈ਮੀਰ ਜੱਫੀ ਚ ਲੈ ਕੇ ਤਨਕੁਨ ਨੂੰ ਬੋਲਿਆ ਸੀ ਤੈਨੂੰ ਤਾਂ ਮੈਂ ਰਾਣੀਆਂ ਵਾਂਗੂ ਰੱਖੂ ਬਿੱਲੋ ਤੂੰ ਤਾਂ ਐਵੇਂ ਹੀ ਮਾੜੀ ਜੀ ਗੱਲ ਤੇ ਗੁੱਤਾ ਖਾ ਜਾਣੀ ਸੱਚੀ ਰਾਣੀਆਂ ਮੰਗਉ ਹੀ ਰੱਖਿਆ ਸੀ ਅਜ਼ਮੀਰ ਨੇ ਜਦੋਂ ਵੀ ਸ਼ਹਿਰ ਜਾਣਾ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਣਾ ਧਨਕਰ ਲਈ ਗਰਮਾ ਗਰਮ ਜਲੇਬੀਆਂ ਆਪ ਕੋਲ ਖੜ ਕੇ ਕੜਵਾ ਕੇ ਲਿਓ ਰਿਆ ਕਰਨੀਆਂ ਫਿਰ ਭੂਰ ਭੂਰ ਕੀ ਦੁੱਧ ਵਿੱਚ ਡੋਬ ਡੋ ਆਪ ਖਲਾਇਆ ਕਰਨੀਆਂ ਕਿੰਨੇ ਚੰਗੇ ਸੀ ਉਹ ਦਿਨ ਪਿਆਰ ਵਿੱਚ ਭੇਜਿਆਂ ਨੂੰ ਨਾ ਦਿਨ ਦੀ ਖਬਰ ਸੀ ਨਾ ਰਾਤ ਦੀ ਧਨਕਰ ਨੂੰ ਅਕਸਰ ਲੱਗਦਾ ਅਜ਼ਮੀਰ ਕਿਤੇ ਨਾ ਕਿਤੇ ਇੱਕ ਦਿਨ ਜ਼ਰੂਰ ਮੁੜ ਆਉਣਗੇ ਤੇ ਫਿਰ ਉਹੀ ਰੰਗ-ਬਰੰਗ ਖੁਸ਼ੀਆਂ ਭਰੇ ਦਿਨ ਮੋੜਾਉਣਗੇ ਉਹ ਕੀ ਗੱਲਾਂ ਕਰ ਰਹੀ ਸੀ ਚਾਹ ਬਣਉ ਦੀ ਮਣਉ ਦੀ ਭੁੱਲ ਗਈ ਸ਼ਾਇਦ ਉਹ ਤੀਆਂ ਦੀਆਂ ਗੱਲਾਂ ਕਰ ਰਹੀ ਸੀ ਹਾਂ ਹਾਂ ਤੀਆਂ ਵਿਆਹ ਤੋਂ ਕੁਝ ਕ ਮਹੀਨਿਆਂ ਬਾਅਦ ਸੌਣ ਦਾ ਮਹੀਨਾ ਆ ਗਿਆ ਤਨਕਰ ਦਾ ਚਾਚੇ ਦਾ ਮੁੰਡਾ ਉਸ ਨੂੰ ਲੈਣ ਆਇਆ ਸੀ ਨਾਲ ਉਸਦੇ ਉਸਤਾਦ ਧਰਮ ਦਾ ਵੀਰ ਵੀ ਆਇਆ ਸੀ ਉਹ ਨਾ ਉਹਨਾਂ ਦੇ ਪਿੰਡ ਦੇ ਮੁਸਲਮਾਨਾਂ ਦਾ ਮੁੰਡਾ ਸੀ ਅਸਲ ਨਾਮ ਤਾਂ ਉਸ ਦਾ ਮੁਹੰਮਦ ਰਫੀ ਸੀ ਵਰਤਾਣ ਕੋਰ ਪਿਆਰ ਵਿੱਚ ਉਸ ਨੂੰ ਚਰਨ ਸਿੰਘ ਕਹਿੰਦੀ ਸੀ ਜਦੋਂ ਦੀ ਧਨਕੌਰ ਨੇ ਹੋਸ਼ ਸੰਭਾਲੀ ਸੀ ਉਹ ਰਖੜੀਆਂ ਤੇ ਓਨੀ ਦੇਰ ਕਿਸੇ ਨੂੰ ਰਖੜੀ ਨਹੀਂ ਸੀ ਬੰਦੀ ਜਿਨਹਦੇ ਰਫੀ ਨਹੀਂ ਸੀ ਆਉਂਦਾ ਰਖੜੀ ਬਣਾਉਣ ਲਈ ਰਫੀ ਵੀ ਆਪਣੀਆਂ ਭੈਣਾਂ ਵਾਂਗੂ ਬਹੁਤ ਮੋਹ ਕਰਦਾ ਸੀ ਧਨਕੌਰ ਦਾ ਲੈ ਵੱਲੋਂ ਇਹ ਤਾਂ ਹੁਣੇ ਤੈਨੂੰ ਲੈਣ ਆ ਗਿਆ ਆ ਕੀ ਸੌਣ ਵਿੱਚ ਪੇਕੇ ਜਾਂਦਾ ਰਵਾਜ ਪਤਾ ਨਹੀਂ ਕਿਸ ਕੰਜਰ ਨੇ ਬਣਾਇਆ ਸੀ ਆ ਤੇਰਾ ਵੀਰ ਨਾ ਮੈਨੂੰ ਵਿਉ ਵਰਗਾ ਲੱਗਦਾ ਕਰ ਲੋ ਮੱਛੀ ਹੋਇਆ ਅਜ਼ਮੇਰ ਬੋਲਿਆ ਸੀ ਜਾਣਾ ਤਾਂ ਪੈਣਾ ਤਨਕੁਰ ਨੇ ਮੁਸਕੜੀ ਹਾਸਾ ਹਸਦੀ ਨੇ ਕਿਹਾ ਸੀ ਤਨਕੁਰ ਨੂੰ ਉਸ ਦੀ ਸੱਸ ਨਾਂਦਰੇ ਸਾਰੇ ਵਿਹਾਰ ਕਰਕੇ ਤੋੜਿਆ ਸੀ ਅਜ਼ਮੇਰ ਦਾ ਮੂੰਹ ਦੇਖਣ ਵਾਲਾ ਸੀ ਬਾਪੂ ਜੀ ਤੇ ਬੇਬੇ ਜੀ ਦਰਾਂ ਵਿੱਚ ਖੜੇ ਇੰਤਜ਼ਾਰ ਕਰ ਰਹੇ ਸੀ ਬਹੁਤ ਖੁਸ਼ ਹੋਈ ਸੀ ਉਹ ਆਪਣੇ ਪਿਓ ਕੇ ਪਿੰਡ ਆ ਕੇ ਤਨਕੁਰ ਪੂਰੀ ਰਾਤ ਉਹਨਾਂ ਕੋਲ ਆਪਣੇ ਸਹੁਰੇ ਪਰਿਵਾਰ ਦੀਆਂ ਸਿਫਤਾਂ ਕਰਦੀ ਰਹੀ ਸੀ ਦਿਓਰ ਤਾਂ ਮੇਰਾ ਜਮਾ ਖੰਡ ਦਾ ਖੇੜ ਨਾ ਵਾ ਸਾਰਾ ਦਿਨ ਮੇਰੇ ਕੋਲ ਹੀ ਬੈਠਾ ਰਹਿੰਦਾ ਮੇਰੀ ਨੰਦ ਤਾਂ ਮੈਨੂੰ ਕੁਝ ਨਹੀਂ ਕਰਨ ਦਿੰਦੀ ਕਹਿੰਦੀ ਭਾਬੀ ਸਵਾ ਸਾਲ ਤਾਂ ਹੈ ਕੁਝ ਨਹੀਂ ਕਰਨਾ ਸੱਸ ਤਾਂ ਮੇਰੀ ਬਹੁਤ ਚੰਗੀ ਆ ਕਦੇ ਤੇਰੀ ਯਾਦ ਨਹੀਂ ਆਉਣ ਦਿੱਤੀ ਮਾਂ ਹਾਂ ਮਸ ਤੋਡਾ ਜਵਾਈ ਹੀ ਚੰਡੂ ਜਿਆ ਹਾਂ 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 ਬਾਪੂ ਜੀ ਨੇ ਵੀਰਿਆ ਨੂੰ ਕਹਿ ਕੇ ਖੇਤ ਵਾਲੇ ਪਿੱਪਲ ਤੇ ਪਿੰਗ ਪਵਾ ਦਿੱਤੀ ਸੀ ਤੇ ਪਿੱਪਲ ਦੇ ਥੱਲੇ ਸਾਫ ਸਫਾਈ ਕਰਵਾ ਦਿੱਤੀ ਸੀ ਜਦੋਂ ਉਹ ਕੁੜੀਆਂ ਨਾਲ ਤੀਆਂ ਮਨਾਉਣ ਜਾਣ ਲੱਗੀ ਦਾ ਦਾਦੀ ਨੇ ਰੋਕ ਲਿਆ ਸੀ ਧੀਏ ਐਵੇਂ ਨਾ ਬਹੁਤ ਦੜੰਗੇ ਮਾਰੀ ਪੀਂਗ ਵੀ ਬਹੁਤੀ ਨਾ ਚੜਾਈ ਪੁੱਤ ਇਹਨਾਂ ਦਿਨਾਂ ਵਿੱਚ ਨਾ ਬੋਝ-ਬੋਝ ਪੈ ਰੱਖੀ ਦੀ ਦਾਦੀ ਦੀ ਗੱਲ ਸੁਣ ਕੇ ਧਨਕੁਰ ਦਾ ਤਾਂ ਹਾਸਾ ਹੀ ਨਿਰੋਕ ਰਿਹਾ ਸੀ ਉਹ ਦਾਦੀ ਦੀ ਵਖੀਤੇ ਚੁੰਡੀ ਭਰਦੀ ਬੋਲੀ ਸੀ ਦਾਦੀ ਤੂੰ ਨਾ ਜਿਹੜੇ ਲੱਡੂ ਗਣਦੀਆਂ ਨਾ ਉਹ ਅਜੇ ਪੱਕੇ ਨਹੀਂ ਹਾ ਹਾ ਖੂਬ ਰੌਣਕਾ ਲੱਗੀਆਂ ਸੀ ਤੀਆਂ ਵਿੱਚ ਅਜੇ ਤਾਂ ਸੌਣ ਮੁੱਕਿਆ ਵੀ ਨਹੀਂ ਸੀ ਅਜ਼ਮੀਰ ਲੈਣ ਆ ਗਿਆ ਸੀ ਤਨਕਰ ਨੂੰ ਤਨਕਰ ਨੇ ਅਜ਼ਮੀਰ ਨੂੰ ਕਿਹਾ ਸੀ ਜਾਂਦਾ ਈ ਤੇਰਾ ਨਾਲ ਸਾਡਾ ਪੋਲਾ ਈ ਓਏ ਅਜ਼ਮੀਰ ਨੇ ਸੋਚਿਆ ਸ਼ਾਇਦ ਉਹ ਸੱਚੀ ਨਹੀਂ ਜਾਣਾ ਚਾਹੁੰਦੀ ਕੀ ਹੋ ਗਿਆ ਤਨਕਰ ਹਾ ਹਾ ਮਜ਼ਾਕ ਸਿਰਫ ਤੁਮ ਨੂੰ ਹੀ ਆਉਂਦੇ ਅਸੀਂ ਵੀ ਕਰ ਲਈਦੇ ਨੇ ਦੇਖ ਤਾਂ ਕੀ ਹਾਲ ਹੋ ਗਿਆ ਮੇਰੇ ਆਸ਼ਿਕ ਦਾ ਅੱਖਾਂ ਦੇ ਕੋਈ ਹੰਝੂ ਨਾਲ ਭਰੇ ਹੋਏ ਨੇ ਤਨਕਰ ਦੀ ਇਹ ਜਦਾ ਤਾਂ ਉਸ ਨੂੰ ਭੁੱਲਦੀਆਂ ਹੀ ਨਹੀਂ ਤੇ ਨਾ ਹੀ ਉਹ ਭੁੱਲਣਾ ਚਾਹੁੰਦੀ ਹੈ ਦਾਨਕੁਰ ਦਾ ਦਿਓਰ ਸ਼ਮਸ਼ੀਰ ਬਹੁਤ ਚਾਹ ਕਰਦਾ ਸੀ ਭਾਬੀ ਦਾ ਉਹ ਸਾਰਾ ਦਿਨ ਉਸ ਨਾਲ ਕੋਈ ਨਾ ਕੋਈ ਸ਼ਰਾਰਤ ਕਰੀ ਰੱਖਦਾ ਸੀ ਕਾਲਜ ਜਾਂਦਾ ਸੀ ਪੜ੍ਹਨ ਲਈ ਉਸ ਨਾਲ ਕੋਈ ਕੁੜੀ ਪੜਦੀ ਸੀ ਉਹ ਉਸ ਨੂੰ ਬਹੁਤ ਪਸੰਦ ਕਰਦਾ ਸੀ ਆਪਣੀ ਭਾਬੀ ਕੋਲ ਅਕਸਰ ਉਸੀਆਂ ਸਿਫਤਾਂ ਕਰਦਾ ਰਹਿੰਦਾ ਸੀ ਭਾਬੀ ਹਰਦੀਪ ਬਹੁਤ ਸੋਹਣੀ ਆ ਪਰ ਤੇਰੇ ਪੈਰ ਵਰਗੀ ਵੀ ਨਹੀਂ ਸ਼ਮਸ਼ੀਰ ਬੋਲਿਆ ਸੀ ਦਿਓਰਾ ਅਚਾਪਲੂਸੀ ਨਾ ਕਰ ਕੰਮ ਦੱਸ ਕੰਮ ਤੇਰੇ ਵੀਰ ਨੂੰ ਕਹਿ ਕਿ ਤੇਰਾ ਰਿਸ਼ਤਾ ਕਰਵਾ ਦੇਣੀ ਆ ਤਨਕੌਰ ਹੱਸ ਕੇ ਬੋਲੀ ਸੀ ਨਾ ਭਾਬੀ ਵਈ ਨੂੰ ਨਾ ਦੱਸ ਦੇ ਮਾਰੂਗਾ ਵੀਰ ਮੈਨੂੰ ਸ਼ਮਸ਼ੀਰ ਨਹੀਂ ਤਰਲਾ ਕਰਦੇ ਨੇ ਕਿਹਾ ਸੀ ਅਜੇ ਤਾਂ ਮੈਂ ਕਦੇ ਉਸ ਨਾਲ ਵਿਆਹ ਦੀ ਗੱਲ ਨਹੀਂ ਕੀਤੀ ਪਤਾ ਨਹੀਂ ਸ਼ਮਸ਼ੀਰ ਬੋਲਿਆ ਤਨਕੌਰ ਨੇ ਆਪਣੀ ਉਂਗਲ ਵਿੱਚ ਚਾਂਦੀ ਦਾ ਛੱਲਾ ਲਾ ਕੇ ਦਿੱਤਾ ਤੇ ਕਿਹਾ ਸੀ ਜਿਆ ਦੇਵਰਾ ਆ ਛੱਲਾ ਦੇ ਕੇ ਪੁੱਛ ਵਿਆਹ ਕਰਵਾਉਂਦੀ ਆ ਤੇਰੇ ਨਾਲ ਪਹਿਲਾਂ ਹੀ ਦੱਸ ਦੇ ਮੈਂ ਵੱਡੀ ਭਾਬੀ ਦੀ ਰੂਪ ਥੱਲੇ ਰਹਿਣਾ ਪਊ ਤੇਰੇ ਵੀਰ ਨੂੰ ਕਹਿ ਕੇ ਤੇਰਾ ਰਿਸ਼ਤਾ ਮੈਂ ਆਪੇ ਕਰਵਾ ਦੇਉ। ਦੋ ਖਸਾਲਾਂ ਵਿੱਚ ਹੀ ਨੰਦ ਦਾ ਵਿਆਹ ਹੋ ਗਿਆ ਸੀ ਤੇ ਸਮਸ਼ੀਰ ਦਾ ਰਿਸ਼ਤਾ ਪੱਕਾ ਹੋ ਗਿਆ ਸੀ ਹਰਦੀਪ ਨਾਲ। ਤਨਕੁਰ ਘਰੇ ਵੀ ਪੁੱਤ ਹੋਇਆ ਸੀ, ਨਾਮ ਰੱਖਿਆ ਸੀ ਜਸਕਿਰਤ। ਪਿੰਡ ਵਿੱਚ ਪਹਿਲਾ ਟਰੈਕਟਰ ਲੈ ਕੇ ਆਏ ਸੀ ਅ즈ਮੀਰ ਹੁਰੀ। ਕੱਚੇ ਕੋਠੇ ਟਾਕੇ ਪੱਕੀ ਹਵੇਲੀ ਪਾ ਲਈ ਸੀ। ਘਰ ਭਰਿਆ ਭਰਿਆ ਸੀ। ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ। ਸੱਸ ਤਾਂ ਹਮੇਸ਼ਾ ਇਹੋ ਕਹਿੰਦੀ ਰਹਿੰਦੀ ਸੀ, ਬਹੁਤ ਕਰਮਾ ਵਾਲਾ ਪੈੜਾ ਮੇਰੀ ਨੂੰ ਤਨਕੌਰ ਦਾ। ਸਾਡੀ ਤਾਂ ਤਕਦੀਰ ਬਦਲ ਗਈ ਜਿੱਦਣ ਦੀ ਆਈ ਆ ਮੱਥਾ ਹੀ ਚੁੰਦੀ ਰਹਿੰਦੀ ਸੀ ਧਨਗੁਰ ਦਾ ਅਸਮੀਰ ਦੀ ਭੈਣ ਦਾ ਵਿਆਹ ਹੋ ਗਿਆ ਸੀ ਛੋਟੇ ਭਰਾ ਦਾ ਰਿਸ਼ਤਾ ਪੱਕਾ ਹੋ ਗਿਆ ਪਿਛਲੇ 2 ਸਾਲਾਂ ਤੋਂ ਫਸਲ ਵੀ ਬਹੁਤ ਚੰਗੀ ਹੋਈ ਸੀ ਟਰੈਕਟਰ ਵੀ ਨਮਾ ਕੜਵਾ ਲਿਆ ਸੀ ਪਿੰਨ ਪੌਂਦਲ ਵਿੱਚ ਆਇਆ ਹੀ ਪਹਿਲਾ ਟਰੈਕਟਰ ਸੀ ਸਾਰੇ ਕੱਚੇ ਖੰਡ ٹا ਕੇ ਪਿੰਡ ਵਿੱਚ ਸਭ ਤੋਂ ਉੱਚੀ ਹਵੇਲੀ ਛੱਤ ਲਈ ਸੀ ਰੱਬ ਨੇ ਪੁੱਤ ਦੀ ਦਾਤ ਵੀ ਬਖਸ਼ੀ ਸੀ ਨਾਮ ਰੱਖਿਆ ਸੀ ਜਸਕੀਰਤ ਬਹੁਤ ਨੇਕ پاک ਪਵਿੱਤਰ ਰੂਸੀ ਅਜਮੀ ਪਰ ਜਦੋਂ ਅ즈ਮੀਰ ਸਿੰਘ ਪਿੰਡ ਕੌਂਸਲਾ ਆਪਣੇ ਵੀਰ ਦਾ ਰਿਸ਼ਤਾ ਕਰਨ ਗਿਆ ਸੀ ਤਾਂ ਉਥੋਂ ਦੇ ਸਰਪੰਚ ਵਗੇਲ ਸਿੰਘ ਨਾਲ ਮੁਲਾਕਾਤ ਹੋ ਗਈ ਸੀ ਸਰਪੰਚ ਵਗੇਲ ਸਿੰਘ ਸਮਸ਼ੇਰ ਦੀ ਮਗੀਤਰ ਦੇ ਸ਼ਰੀਕੇ ਵਿੱਚੋਂ ਸੀ ਉਹ ਅ즈ਮੀਰ ਤੇ ਉਸਦੇ ਦੋਸਤਾਂ ਨੂੰ ਬੈਠਕ ਵਿੱਚ ਲੈ ਗਿਆ ਆਓ ਰਿਸ਼ਤੇਦਾਰੋ ਤੁਹਾਡੀ ਖਾਤਰਦਾਰੀ ਕਰੀ ਕਹਿ ਕੇ ਉਸਨੇ ਮੇਜ਼ 'ਤੇ ਅੰਗਰੇਜ਼ੀ ਦੀ ਬੂਤਲ ਰੱਖ ਦਿੱਤੀ ਨਹੀਂ ਜੀ ਆ ਨਹੀਂ ਅ즈ਮੀਰ ਨੇ ਹੱਥ ਜੋੜਦੇ ਨੇ ਕਿਹਾ ਸੀ ਲੈ ਜੱਟਾਂ ਦੇ ਪੁੱਤ ਹੁਣ ਤੇ दारू ਨਾ ਕਰਦੇ ਹੁਣ ਨਾ ਇਹ ਸ਼ੌਂਕ ਕਮੀ ਕਮੀਨਤਾ ਪੂਰੇ ਨਹੀਂ ਕਰ ਸਕਦੇ ਪਰਮਾਤਮਾ ਨੇ ਗਾਜਰਾਂ ਦਿੱਤੀਆਂ ਰੱਬ ਵਿੱਚ ਹੀ ਰੱਖਦਾ ਵਗੇਲ ਮਜ਼ਾਕ ਕਰਦਾ ਬੋਲਿਆ ਸੀ ਪੀ ਲਈ ਦੀਆ ਕਦੇ-ਕਦੇ ਪਰ ਅੱਜ ਨਹੀਂ ਜੀ ਸ਼ਗਨਾਂ ਦਾ ਕੰਮ ਅਸ਼ਮੀਰ ਮਿੰਨਤ ਕਰਦਾ ਬੋਲਿਆ ਸੀ ਲੈ ਹੁਣ ਕਿਤੇ ਪਾਂਡੇ ਤੋਂ ਤਰੀਕ ਕਢਵਾ ਕੇ ਪੀਣੀ ਆ ਜੱਟਾਂ ਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਨਲੇ ਸ਼ਗਲਾਂ ਵਾਲੇ ਦਿਨ ਬਗੈਰ दारू ਤੋਂ ਉਹ ਵੀ ਜੱਟਾਂ ਦੇ ਕਰੇ ਕਹਿੰਦੇ-ਕਹਿੰਦੇ ਨੇ ਪੈਗ ਬਣਾ ਕੇ ਅਜ਼ਮੇਰ ਦੇ ਮੂੰਹ ਨੂੰ ਲਾ ਦਿੱਤਾ ਚੁੱਕੋ ਮੁੰਡਿਓ ਚੁੱਕੋ ਇਹਦੇ ਵਗੈਰ ਤਾਂ ਪੰਗੜਾ ਵੀ ਨਹੀਂ ਪੈਣਾ ਫਕੀਰ ਸਿੰਘ ਨੇ ਨੌਕਰ ਨੂੰ ਆਵਾਜ਼ ਮਾਰੀ ਲਿਆਓ ਇਹ ਮੀਟ ਪਾ ਕੇ ਲਿਆਆ ਤੁਹਾਡੀ ਦਾਵਤ ਲਈ ਯਾਰੋ ਆ ਹਿਰਨ ਮਾਰ ਕੇ ਲਿਆਂਦਾ ਪਹਾੜਾਂ ਚੋਂ ਲੈ ਦੇਖਤਾ ਅਜ਼ਮੇਰ ਸੇ ਕਿਹੋ ਜਿਹਾ ਬਣਿਆ ਖਾ ਪੀ ਕੇ ਜਦੋਂ ਅਜ਼ਮੇਰ ਹੁਣੀ ਪੰਗੜਾ ਪਾਉਣ ਲੱਗੇ ਤਾਂ ਵਗੇਲ ਅੰਦਰੋਂ ਬਾਰਾਂਬੋਰ ਦੀ ਕੱਢ ਲਿਆ ਆ ਪਰ ਪਰ ਕੇ ਅਜ਼ਮੇਰ ਦੇ ਹੱਥ ਫੜਾਉਂਦਾ ਰਿਹਾ ਖੂ ਫਾਇਰ ਕੱਢੀ ਸੀ ਅਜ਼ਮੇਰ ਨੇ ਦੂਰ ਵਾਠੀ ਧਨਗੁਰ ਡਿੱਕਡੋਲੇ ਖਾਂਦੇ ਅਜਮੇਰ ਨੂੰ ਦੇਖ ਕੇ ਬੋਲੀ ਸੀ ਵੇ ਦਿਉਰਾ ਤੇਰੇ ਵੀਰ ਨੇ दारू ਪੀਲੀ ਲੱਗਦੀ ਸ਼ਰਾਬ ਤੇ ਹਥਿਆਰ ਦਾ ਕਾਹਦਾ ਮੇਲ ਜਾ ਜਾ ਕੇ ਰਫਲ ਲੈ ਕੇ ਰੱਖਦੇ ਕਿਤੇ ਹੋਰ ਨਾ ਕੋਈ ਨਮਾ ਚੰਦ ਚਾੜਤੀ ਘਰ ਆ ਕੇ ਵੀ ਅਜਮੇਰ ਉਸ ਤਾਵਤ ਨੂੰ ਨਹੀਂ ਸੀ ਭੁੱਲਿਆ ਉਹ ਵੀ ਲੈ ਆਇਆ ਸੀ 12 ਬੂਰਤੀ ਸੰਗਰੂੜ ਤੋਂ ਜਾ ਕੇ ਵਗੇਹ ਸਿੰਘ ਨਾਲ ਜਾ ਕੇ ਦਵਾ ਕੇ ਲਿਆਇਆ ਸੀ ਬਸ ਫਿਰ ਕੀ ਸੀ ਸਾਰੇ ਯਾਰਾਂ ਦੋਸਤਾਂ ਦੀ ਮੰਡਲੀ ਨਾਲ ਬਹਿ ਕੇ ਵਗੇਹ ਸਿੰਘ ਨੂੰ ਕਾਲਕਾ ਕੋਲੇ ਪਹਾੜਾਂ ਵਿੱਚ ਤੁਰੇ ਹੀ ਰਹਿੰਦੇ ਸੀ ਸ਼ਿਕਾਰ ਨੂੰ ਸ਼ਿਕਾਰ ਪੁੰਨ ਕੀ ਖਾਣਾ दारू ਪੀਣੀ ਰਾਤ ਰਾਤ ਘਰੋਂ ਬਾਹਰ ਰਹਿਣਾ ਕਾਫੀ ਦਿਨ ਚੱਲਦਾ ਰਿਹਾ ਅਖੀਰ ਤੰਗ ਆ ਕੇ ਧੰਵਾਜੀ ਬਾਕੀ ਕੱਲ ਦੀ ਵੀਡੀਓ ਚ ਜਾਰੀ ਰੱਖਾਂਗੇ ਬਣੀ ਰਹੋ ਚੈਨਲ ਦੇ ਨਾਲ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਜੀ ਧੰਨਵਾਦ